ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਲਗਭਗ ਦਿਨ ਦੇ 11 ਵੱਜਣ ਜਾ ਰਹੇ ਨੇਗੇ, 2 ਸਤੰਬਰ 2025। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਪਿਛਲੇ 2-3 ਦਿਨਾਂ ਤੋਂ ਲਗਾਤਾਰ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਦਰਜ ਹੋ ਰਹੇ ਨੇ। ਖਾਸ ਤੌਰ ਤੇ ਕੇਂਦਰੀ ਪੰਜਾਬ ਦੇ ਵਿੱਚ ਬੀਤੀ ਕੱਲ ਸ਼ਾਮ ਤੇ ਲੰਘੀ ਰਾਤ ਕਾਫੀ ਜ਼ਿਆਦਾ ਮੀਂਹ ਦਰਜ ਹੋਇਆਗਾ। ਕਹਾਣੀ ਕੀ ਆ ਕਿ ਇੱਕ ਪਾਸਿਓਂ ਜਿਹੜਾ ਮੌਨਸੂਨ ਦਾ ਲੋ ਪ੍ਰੈਸ਼ਰ ਏਰੀਆ, ਉਹ ਲਗਾਤਾਰ ਅਰਬ ਸਾਗਰ ਤੋਂ, ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਇੱਥੇ ਤੱਕ ਇਕੱਠੀਆਂ ਕਰਕੇ ਲੈ ਕੇ ਆ ਰਿਹਾ, ਇੱਥੇ ਤੱਕ ਕੰਪਰੈਸ ਕਰ ਰਿਹਾ। ਉਸ ਤੋਂ ਇਲਾਵਾ ਉੱਪਰਲੇ ਪੱਧਰ ਤੇ ਵੈਸਟਰਨ ਡਿਸਟਰਬੈਂਸ ਇਸ ਸਾਰੇ ਸਿਸਟਮ ਨੂੰ ਵਧਾਵਾ ਦੇ ਰਹੀ ਹੈ। ਸੋ ਵੈਸਟਰਨ ਡਿਸਟਰਬੈਂਸ ਤੇ ਮੌਨਸੂਨ ਦੋਵਾਂ ਦੇ ਰਲੇਵੇਂ ਦੇ ਨਾਲ ਇਹ ਲਗਾਤਾਰ ਭਾਰੀ ਮੀਂਹ ਇੱਥੇ ਦਰਜ ਹੋ ਰਹੇ ਨੇਗੇ। ਜਾਪ ਰਿਹਾ ਕਿ ਲਗਭਗ ਕੱਲ ਨੂੰ 3 ਸਤੰਬਰ ਦੀ ਸ਼ਾਮ ਤੱਕ ਜਾਂ 4 ਸਤੰਬਰ ਦੀ ਸਵੇਰ ਤੱਕ ਇਹ ਸਿਸਟਮ ਐਜ਼ it ਇੱਥੇ ਹੀ ਬਣੇ ਰਹਿਣ ਦੇ ਅਸਾਰ ਨੇਗੇ। ਸਿਸਟਮ ਕਿਉਂਕਿ ਵੰਡ ਕੇ ਮੀਂਹ ਪਾ ਰਿਹਾ ਹੈ, ਇਸ ਕਰਕੇ ਕਿਸੇ ਇੱਕ ਖਿੱਤੇ ਨੂੰ, ਜਾਂ ਰਾਵੀ ਦੇ ਜਾਂ ਬਿਆਸ ਦੇ ਜਾਂ ਸਤਲੁਜ ਦੇ ਜਾਂ ਘੱਗਰ ਦੇ ਕਿਸੇ ਇੱਕ ਖਿੱਤੇ ਨੂੰ ਪ੍ਰਭਾਵਿਤ ਨਹੀਂ ਕਰ ਰਿਹਾ, ਸਾਰਿਆਂ ਨੂੰ ਵੰਡਵੇਂ ਰੂਪ ਦੇ ਵਿੱਚ ਪ੍ਰਭਾਵਿਤ ਕਰ ਰਿਹਾ। ਨਹੀਂ ਤਾਂ ਜਿੰਨਾ ਮੀਂਹ ਪਿਛਲੇ 3 ਦਿਨਾਂ ਦੇ ਦੌਰਾਨ ਪੈ ਚੁੱਕਿਆ, ਜੇਕਰ ਕਿਸੇ ਇੱਕ ਖਿੱਤੇ ਦੇ ਵਿੱਚ ਪੈ ਜਾਂਦਾ, ਜਿਵੇਂ ਮਾਝੇ ਦੇ ਵਿੱਚ ਪੈ ਜਾਂਦਾ ਜਾਂ ਦੁਆਬੇ 'ਚ ਜਾਂ ਪੁਆਧ 'ਚ ਜਾਂ ਉੱਤਰੀ ਹਰਿਆਣੇ 'ਚ, ਤਾਂ ਉੱਥੇ ਕੰਮ ਪਰਲੋ ਆਉਣ ਵਾਲਾ ਬਣ ਸਕਦਾ ਸੀਗਾ। ਕੁਦਰਤ ਆ, ਸਿਸਟਮ ਹੈਗਾ ਵੀ ਭਾਰੀ ਆ, ਪਰ ਪੈ ਵੀ ਵੰਡ ਕੇ ਰਿਹਾ। ਚਲੋ ਇੱਕ ਇਹ ਚੰਗੀ ਗੱਲ ਆ, ਪਰ ਵੰਡ ਕੇ ਪੈਣ ਦੇ ਨਾਲ ਬਹੁਤੀਆਂ ਥਾਵਾਂ ਤੇ ਜਿਹੜੇ ਘਰ ਨੇ ਉਹ ਚੋਣਾ ਸ਼ੁਰੂ ਹੋ ਗਏ ਤੇ ਹੜ੍ਹ ਬਾਰੇ ਤੁਹਾਨੂੰ ਪਤਾ ਹੀ ਹੈ ਕੀ ਕੀ ਸਿਸਟਮ ਕਿੱਥੇ ਕਿੱਥੇ ਵਾਪਰ ਰਿਹਾ ਹੈਗਾ। ਸੋ ਅਗਲੇ ਜਿਹੜੇ 24-36 ਘੰਟਿਆਂ ਦੇ ਦੌਰਾਨ ਹਜੇ ਵੀ ਜਿਵੇਂ ਮੀਂਹ ਪੈ ਰਿਹਾ, ਉਸੇ ਤਰ੍ਹਾਂ ਮੀਂਹ ਪੈਂਦੇ ਰਹਿਣ ਦੇ ਅਸਾਰ ਨੇ। ਮਾਝੇ ਦੇ ਬਹੁਤੇ ਖੇਤਰਾਂ ਦੇ ਵਿੱਚ, ਦੁਆਬੇ ਦੇ ਬਹੁਤੇ ਖੇਤਰਾਂ ਦੇ ਵਿੱਚ, ਪੁਆਧ ਦੇ ਬਹੁਤੇ ਖੇਤਰਾਂ ਦੇ ਵਿੱਚ, ਉੱਤਰੀ ਤੇ ਕੇਂਦਰੀ ਹਰਿਆਣੇ ਦੇ ਕਾਫੀ ਖੇਤਰਾਂ ਦੇ ਵਿੱਚ, ਕੁਝ ਕੁ ਦੱਖਣੀ ਹਰਿਆਣੇ ਦੇ ਖੇਤਰ ਵੀ ਹੋ ਸਕਦੇ ਆ, ਚੰਡੀਗੜ੍ਹ ਖੇਤਰ ਵੀ ਹੋ ਸਕਦਾ। ਇਸ ਤੋਂ ਇਲਾਵਾ ਸੈਂਟਰਲ ਮਾਲਵਾ ਖੇਤਰ ਆ ਜਿਹੜਾ ਪੰਜਾਬ ਦਾ ਤੇ ਪੂਰਬੀ ਮਾਲਵਾ ਖੇਤਰ, ਜਿਹਦੇ ਵਿੱਚ ਮੋਗਾ ਹੋਇਆ, ਲੁਧਿਆਣਾ ਹੋਇਆ, ਮਲੇਰਕੋਟਲਾ ਹੋਇਆ, ਬਰਨਾਲਾ ਹੋਇਆ, ਸੰਗਰੂਰ ਹੋਇਆ, ਕੁਝ ਕੁ ਹਿੱਸੇ ਮਾਨਸਾ ਦੇ ਵੀ ਹੋਏ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਜੇ 24 ਜਾਂ 36 ਘੰਟੇ ਸਿਸਟਮ ਹੋਰ ਐਕਟਿਵ ਰਹਿੰਦਾ ਜਾਪ ਰਿਹਾ। ਕੁਝ ਕੁ ਖੇਤਰਾਂ ਦੇ ਵਿੱਚ ਹੋ ਸਕਦਾ 4 ਦੀ ਸਵੇਰ ਤੱਕ ਵੀ ਸਿਸਟਮ ਐਕਟਿਵ ਰਹੇ। ਸੋ ਇਹਨਾਂ ਖੇਤਰਾਂ ਦੇ ਵਿੱਚ ਹਜੇ ਹੋਰ ਮੀਂਹ ਪੈਣਾ ਲਗਭਗ ਤੈਅ ਆ ਤੇ ਪਊਗਾ ਵੀ। ਬਾਕੀ ਫਿਰੋਜ਼ਪੁਰ ਹੋਇਆ, ਫਾਜ਼ਿਲਕਾ ਹੋਇਆ, ਮੁਕਤਸਰ ਸਾਹਿਬ, ਫਰੀਦਕੋਟ, ਬਠਿੰਡਾ ਤੇ ਦੱਖਣੀ ਇਲਾਕੇ, ਇਹਨਾਂ ਇਲਾਕਿਆਂ 'ਚੋਂ ਸਿਸਟਮ ਅੱਗੇ ਲੰਘਿਆ ਹੋਇਆ। ਸੋ ਉੱਥੇ ਦਰਮਿਆਨੇ ਜਾਂ ਭਾਰੀ ਮੀਂਹ ਦੇ ਅਸਾਰ ਤਾਂ ਨਹੀਂ ਹੈਗੇ, ਪਰ ਟੁੱਟਵੇਂ ਰੂਪ ਦੇ ਵਿੱਚ ਮਾੜਾ ਮੋਟਾ ਕਿਤੇ ਛਿੱਟਾ ਛਰਾਟਾ ਜਾਂ ਹਲਕਾ ਮੀਂਹ ਦਰਜ ਹੋ ਸਕਦਾਗਾ। ਇਸ ਤੋਂ ਇਲਾਵਾ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ, ਇਹਨਾਂ ਖੇਤਰਾਂ ਦੇ ਵਿੱਚ ਅਗਲੇ 48 ਘੰਟੇ ਜਿਹੋ ਜਿਹਾ ਮੀਂਹ ਪਹਿਲਾਂ ਪੈ ਚੁੱਕਾ ਹੈ, ਇਸ ਤਰ੍ਹਾਂ ਪੈਂਦੇ ਰਹਿਣ ਦੇ ਅਸਾਰ ਬਣੇ ਹੋਏ ਨੇ। ਤੇ ਅਗਲੇ 24 ਘੰਟੇ ਦੇ ਦੌਰਾਨ ਹਿਮਾਚਲ ਦੇ ਹੇਠਲੇ ਇਲਾਕੇ ਨੇ ਜਿਹੜੇ ਜਾਂ ਜੰਮੂ ਦੇ ਹੇਠਲੇ ਇਲਾਕੇ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਭਾਰੀ ਮੀਂਹ ਵੀ ਦਰਜ ਹੋ ਸਕਦਾ ਇਦਾਂ ਦੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਆਪਾਂ ਸਿਸਟਮ ਦੇ ਅੱਧ ਵਿੱਚ ਆ ਗਏ ਹਾਂ, ਅੱਧਾ ਕੁ ਸਿਸਟਮ ਲੰਘ ਚੁੱਕਿਆ ਤੇ ਅੱਧਾ ਕੁ ਹੋਰ ਵਰਨ ਦੇ ਅਸਾਰ ਨੇ। ਸੋ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਦੇ ਵੀ ਘਰ ਚੋ ਰਹੇ ਨੇ, ਉਹਦੇ ਉੱਪਰ ਜੇਕਰ ਤਰਪਾਲ ਪਾ ਲਈ ਜਾਵੇ ਤਾਂ ਅਗਲੇ 24-36 ਘੰਟੇ ਹੋ ਸਕਦਾ ਚੋਣ ਤੋਂ ਬਚਿਆ ਜਾ ਸਕਦਾ ਹੋਵੇ। ਬਾਕੀ ਜਿੱਥੇ ਜਿੱਥੇ ਹੜ੍ਹ ਆ ਰਿਹਾ, ਅਸੀਂ ਸਾਰੇ ਭਾਵੁਕ ਹਾਂ, ਅਸੀਂ ਇੱਕਦਮ ਹੈਲਪ ਕਰਨੀ ਚਾਹੁੰਦੇ ਹਾਂ, ਪਰ ਇਹ ਹੜ੍ਹਾਂ ਦਾ ਸਿਸਟਮ ਬਹੁਤ ਲੰਮਾ ਚੱਲੂਗਾ। ਹਲੇ ਉਜਾੜਾ ਚੱਲ ਰਿਹਾ, ਫਿਰ ਵਸੇਬਾ ਚੱਲੂਗਾ। ਠੀਕ ਆ, ਆਪਾਂ ਜਜ਼ਬਾਤੀ ਆ, ਇਸ ਕਰਕੇ ਇੱਕ ਦੂਜੇ ਨਾਲ ਖੜ ਜਾਂਦੇ ਆ, ਪਰ ਥੋੜਾ ਜਿਹਾ ਜਜ਼ਬਾਤਾਂ ਨੂੰ ਆਪਾਂ ਕਾਬੂ 'ਚ ਵੀ ਰੱਖੀਏ, ਕਿਉਂਕਿ ਲੌਂਗ ਟਰਮ ਹੈਲਪ ਦੀ ਲੋੜ ਪੈਣੀ ਆ ਤੇ ਫਿਰ ਆਪਾਂ ਲੌਂਗ ਟਰਮ ਅੱਗੇ ਅੱਗੇ ਜਾ ਕੇ ਜਿਵੇਂ ਜਿਵੇਂ ਜ਼ਰੂਰਤਾਂ ਬਦਲਦੀਆਂ ਜਾਣਗੀਆਂ, ਤਿਵੇਂ ਤਿਵੇਂ ਆਪਾਂ ਹੈਲਪ ਕਰੀਏ ਤਾਂ ਜ਼ਿਆਦਾ ਚੰਗਾ ਰਹੂਗਾ। ਸੋ ਮੀਂਹ ਵਾਲਾ ਸਿਸਟਮ ਅਗਲੇ 24-36 ਘੰਟੇ ਹੋਰ ਬਰਕਰਾਰ ਹੈ ਤੇ ਪਊਗਾ, ਖਾਸ ਤੌਰ ਤੇ ਮਾਝਾ, ਦੁਆਬਾ, ਪੁਆਧ, ਉੱਤਰੀ ਤੇ ਕੇਂਦਰੀ ਹਰਿਆਣਾ ਤੇ ਕੇਂਦਰੀ ਪੰਜਾਬ ਅਤੇ ਪਹਾੜਾਂ ਦੇ ਵਿੱਚ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਅਗਲੀ ਜਾਣਕਾਰੀ ਲੈ ਕੇ ਸ਼ਾਮ ਨੂੰ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਤੁਹਾਡਾ ਧੰਨਵਾਦ।